ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸੋ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਕੋਈ ਵਿਊ ਲੈਣਾ ਨਹੀਂ, ਕੋਈ ਲਾਈਕ ਲੈਣਾ ਨਹੀਂ। ਸੋ ਇਹ ਵਾਲੀ ਜਿਹੜੀ ਵੀਡੀਓ ਹੈ, ਇਹ ਖਾਸ ਕਰ ਉਹਨਾਂ ਭਰਾਵਾਂ ਵਾਸਤੇ ਹੈ ਜਿਹੜੇ ਭਰਾ, ਜਿਹੜੇ ਲੋਕ ਪਸ਼ੂ ਪਾਲਣ ਦਾ ਧੰਦਾ ਕਰਦੇ ਨੇ, ਜੋ ਬੱਕਰੀ ਪਾਲਣ ਦਾ ਧੰਦਾ ਕਰਦੇ ਨੇ। ਕਿਉਂਕਿ ਸੋ ਮੇਰਾ ਮੇਨ ਮਕਸਦ ਆਪਣੇ ਲੋਕਾਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ ਸੁਚੇਤ ਕਰਨਾ, ਠੱਗਾਂ ਤੋਂ, ਚੋਰਾਂ ਤੋਂ ਸੁਚੇਤ ਕਰਨਾ, ਅਲਰਟ ਰਹਿਣਾ। ਸੋ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਜਿਹੜਾ ਨੁਕਸਾਨ ਮੇਰੇ ਕਿਸੇ ਖਾਸ ਇਨਸਾਨ ਦਾ ਹੋਇਆ, ਕਿਸੇ ਖਾਸ ਦੋਸਤ ਦਾ ਹੋਇਆ, ਉਹ ਨੁਕਸਾਨ ਆਪਣੇ ਕਿਸੇ ਹੋਰ ਭਰਾ ਦਾ ਵੀ ਹੋਵੇ। ਸੋ ਗੱਲ ਇਹ ਹੈ ਵੀ ਮੇਰਾ ਇੱਕ ਦੋਸਤ ਹੈ, ਮੇਰਾ ਵਧੀਆ ਬਹਿਣੀ ਉੱਠਣੀ ਹੈ ਮੁੰਡੇ ਦੇ ਨਾਲ। ਸੋ ਉਹਨੇ ਹਰੇ ਚਾਰੇ ਦੀ ਟਾਲ ਕੀਤੀ ਹੋਈ ਹੈ, ਦੁਕਾਨ ਕੀਤੀ ਹੋਈ ਹੈ ਹਰੇ ਚਾਰੇ ਦੀ। ਸੋ ਟੋਕਾ ਕਰਕੇ ਹਰਾ ਚਾਰਾ ਵੇਚਦਾ ਸ਼ਹਿਰ ਦੇ ਵਿੱਚ ਹੀ, ਤੇ ਪਿੱਛੇ ਟਾਲ ਦੇ ਪਿੱਛੇ ਥੋੜਾ ਜਿਹਾ ਬਾਗਲ ਹੈ ਤੇ ਨਾਲ ਹੀ ਇੱਕ ਸਾਈਡ ਤੇ ਉਹਨੇ ਕਰਿਆਨੇ ਦਾ ਸਮਾਨ ਪਾਇਆ ਹੋਇਆ, ਮਤਲਬ ਆਪਦੇ ਖਰਚੇ ਜੋਗਾ ਥੋੜਾ ਬਹੁਤ। ਸੋ ਥੋੜਾ ਬਹੁਤ ਖਰਚੇ ਜੋਗਾ ਸਮਾਨ ਪਾਇਆ ਹੋਇਆ ਤੇ ਹਰੇ ਚਾਰੇ ਦਾ ਕੰਮ ਕਰਦਾ। ਤੇ ਉਹਨੂੰ ਨਾ ਕੋਈ ਬਜ਼ੁਰਗ ਹਰਾ ਚਾਰਾ ਲੈਣ ਆਇਆ ਤੇ ਸੋ ਉਹ ਬਜ਼ੁਰਗ ਉਹਨੂੰ ਸਲਾਹ ਦੇ ਗਿਆ। ਉਹ ਬਜ਼ੁਰਗ ਕਹਿੰਦਾ, ਕਾਕਾ ਵੀ ਤੇਰਾ ਇੱਧਰ ਤੇਰਾ ਇਹ ਚੱਲੀ ਜਾਂਦਾ ਵਧੀਆ ਕਰਿਆਨੇ ਦਾ, ਘਰ ਦੀ ਕਬੀਲਦਾਰੀ ਇਹ ਚਲਾਈ ਜਾਂਦਾ, ਇਹ ਦੁਕਾਨਦਾਰੀ ਤੇਰੀ ਚਲਾਈ ਜਾਂਦੀ ਹੈ, ਤੇ ਜੇ ਹਰੇ ਚਾਰੇ ਦੇ ਨਾਲ ਨਾਲ ਤੂੰ ਦੋ ਚਾਰ ਬੱਕਰੀਆਂ ਰੱਖ ਲਈ ਤਾਂ ਤੇਰਾ, ਕਹਿੰਦਾ ਵੀ ਵਧੀਆ ਕੰਮ ਚੱਲੂਗਾ, ਵਧੀਆ ਤੇਰੇ ਕੋਲੇ ਤੇਰਾ ਮਤਲਬ ਵਧੀਆ ਬਿਜ਼ਨਸ ਬਣ ਜਾਊਗਾ। ਤੇ ਜਾਨਵਰ ਆ ਕਹਿੰਦਾ ਆਪੇ ਪਲ ਪੁਲ ਜਾਂਦਾ ਹੁੰਦਾ ਗਾ, ਵਿੱਚ ਹੀ ਪਲੀ ਜਾਣਗੀਆਂ, ਹਰਾ ਚਾਰਾ ਤੇਰੇ ਕੋਲੇ ਵਾਧੂ ਆ, ਕਹਿੰਦਾ ਖਾ ਲਿਆ ਕਰਨਗੀਆਂ, ਪਲੀ ਜਾਣਗੀਆਂ। ਚਲੋ ਜੀ, ਉਹਦੀ ਗੱਲ ਤੇ ਗੌਰ ਕਰਕੇ ਹਨਾ, ਉਸ ਬਜ਼ੁਰਗ ਦੀ ਗੱਲ ਤੇ, ਚਲੋ ਸਿਆਣੀ ਗੱਲ ਸੀ, ਵਧੀਆ ਸਲਾਹ ਦੇ ਕੇ ਗਿਆ। ਉਹਦੀ ਗੱਲ ਤੇ ਗੌਰ ਕਰਕੇ ਮੇਰੇ ਦੋਸਤ ਨੇ ਦੋ ਕੁ ਬੱਕਰੀਆਂ ਲਿਆਂਦੀਆਂ ਕਿਸੇ ਦੇ, ਮਤਲਬ ਕਿਸੇ ਨੂੰ ਨਾਲ ਲਿਜਾ ਕੇ, ਕਿਸੇ ਜਾਣਕਾਰ ਬੰਦੇ ਨੂੰ। ਸੋ ਦੋ ਬੱਕਰੀਆਂ ਲਿਆਂਦੀਆਂ ਤੇ ਇੱਕ ਬੱਕਰੀ ਤਾਂ ਮਤਲਬ ਗੱਭਣ ਨਹੀਂ ਹੋਈ ਸੀਗੀ। ਸੋ ਜਿਹੜੀ ਦੂਸਰੀ ਬੱਕਰੀ ਸੀਗੀ ਉਹ ਸੂਈ ਹੋਈ ਸੀ, ਉਹਦੇ ਨਾਲ ਦੋ ਛੋਟੇ ਬੱਚੇ ਸੀ ਜਿਹਨੂੰ ਆਪਾਂ ਪੱਠਾਂ ਕਹਿ ਦਿੰਦੇ ਆ। ਸੋ ਟੋਟਲ ਚਾਰ ਨਗ ਸੀਗੇ, ਇੱਕ ਬੱਕਰੀ ਗੱਭਣ ਨਹੀਂ ਸੀਗੀ ਤੇ ਇੱਕ ਸੂਈ ਹੋਈ ਸੀਗੀ, ਦੋ ਪੱਠਾਂ ਸੀਗੀਆਂ ਨਾਲ। ਤੇ ਬੱਕਰੀ ਸੀਗੀ ਅੰਮ੍ਰਿਤਸਰੀ ਨਸਲ ਦੀ, ਜਿਹੜੀ ਮਤਲਬ ਲੰਬੀ ਜਿਹੀ ਬੱਕਰੀ ਹੁੰਦੀ ਹੈਗੀ, ਸੋ ਵਧੀਆ ਕੱਦ ਕਾਠ ਦੀ ਹੁੰਦੀ ਹੈਗੀ। ਸੋ ਉਹ ਲਿਆਂਦੀਆਂ ਉਹਨੇ, ਲਿਆ ਕੇ ਚਲੋ ਬਾਗਲ ਦੇ ਵਿੱਚ ਰੱਖ ਲਈਆਂ ਨਾ। ਬਾਗਲ 'ਚ ਰੱਖਣ ਤੋਂ ਬਾਅਦ ਉਹਨੇ ਮਤਲਬ ਚਲੋ ਇੰਨੀ ਨੌਲੇਜ ਨਹੀਂ ਸੀ ਬੰਦੇ ਨੂੰ, ਜਾਣਕਾਰੀ ਨਹੀਂ ਸੀ ਵੀ ਹਨਾ, ਕਿਉਂਕਿ ਜਾਨਵਰ ਆ ਨਾ ਜਿਹੜਾ ਜਾਨਵਰ ਆਪਾਂ ਕਹਿੰਦੇ ਨਾ ਜਾਨਵਰ ਰੱਖਣਾ ਹਨਾ, ਜਾਨਵਰ ਰੱਖਣਾ ਕੋਈ ਸੌਖਾ ਨਹੀਂ ਹੈਗਾ, ਡੰਗਰਾਂ 'ਚ ਡੰਗਰ ਹੋਣਾ ਪੈਂਦਾ, ਇਹ ਸਭ ਨੂੰ ਪਤਾ ਹੈ। ਕਿਉਂਕਿ ਮੈਂ ਖੁਦ ਸੂਰ ਫਾਰਮ ਕਰਦਾ ਰਿਹਾ, ਮੇਰਾ ਆਪਦਾ ਸੂਰ ਫਾਰਮ ਸੀਗਾ। ਸੋ ਪਸ਼ੂਆਂ ਦੇ ਨਾਲ ਪਸ਼ੂ ਹੋਣਾ ਪੈਂਦਾ ਗਾ। ਸੋ ਜਾਨਵਰ ਪਾਲਣਾ ਕੋਈ ਸੌਖਾ ਨਹੀਂ ਹੈਗਾ। ਸੋ ਉਹ ਬੰਦਾ ਦੋਸਤ ਸੀ ਜਿਹੜਾ ਮੇਰਾ, ਉਹ ਅਣਜਾਣ ਸੀਗਾ।
ਸੋ ਅਣਜਾਣਪੁਣੇ ਦੇ ਵਿੱਚ ਹਨਾ, ਕਿਉਂਕਿ ਅਣਜਾਣ ਬੰਦਾ ਦੇ ਕੰਮ ਹਿਸਾਬ 'ਚ ਨਹੀਂ ਆਉਂਦਾ ਹੁੰਦਾ, ਉਹਨੇ 2-4 ਮਹੀਨੇ ਰੱਖੀਆਂ ਤੇ ਜਾਨਵਰ ਦੇਖੋ ਹਨਾ, ਜਾਨਵਰ ਨੂੰ ਵੈਕਸੀਨ ਕਰਨੀ, ਡੀਵਾਰਮਿੰਗ ਵਗੈਰਾ ਕਰਨੀ ਤੇ ਜਾਂ ਫਿਰ ਹੋਰ ਇੰਜੈਕਸ਼ਨ ਵਗੈਰਾ ਲਾਉਣੇ। ਸੋ ਮੌਸਮ ਦੇ ਹਿਸਾਬ ਨਾਲ ਜਾਨਵਰ ਕਦੇ ਬਿਮਾਰ ਹੋ ਗਿਆ, ਕਦੇ ਮੋਕ ਲੱਗ ਗਈ, ਕਦੇ ਕੁਛ ਹੋ ਗਿਆ ਕਦੇ ਹਨਾ। ਸੋ ਜਾਨਵਰਾਂ ਨੂੰ ਮੌਸਮ ਦੇ ਹਿਸਾਬ ਨਾਲ ਬਿਮਾਰੀਆਂ ਚਲੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਸੋ ਉਹਨੂੰ ਵਿਚਾਰੇ ਨੂੰ ਹਿਸਾਬ ਹੈ ਨਹੀਂ ਸੀਗਾ ਵੀ ਕਿਵੇਂ ਟੀਕਾ ਵਗੈਰਾ ਲਾਉਣਾ ਹੈ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਉਹਦੇ ਹਿਸਾਬ 'ਚ ਨਹੀਂ ਆਈਆਂ, ਦੋ ਕੁ ਮਹੀਨੇ ਉਹਨੇ ਰੱਖੀਆਂ ਹਨਾ। ਉਸ ਤੋਂ ਬਾਅਦ ਉਹਨੇ ਸੋਚਿਆ ਵੀ ਚੱਲ ਯਾਰ ਆਪਣੇ ਹਿਸਾਬ 'ਚ ਨਹੀਂ ਆਉਂਦਾ ਕੰਮ ਇਹ, ਵੀ ਤਿੰਨ ਕੰਮ ਹੋ ਗਏ ਤੇ ਆਪਾਂ ਚਲੋ ਹਨਾ ਸਲਾਹ ਮੰਨੀ ਸੀ, ਚੱਲ ਕੋਈ ਸਿਆਣਾ ਬਜ਼ੁਰਗ ਸੀ, ਸਲਾਹ ਮਾੜੀ ਨਹੀਂ ਦੇ ਕੇ ਗਿਆ। ਜੇਕਰ ਬੰਦਾ ਜਾਣਕਾਰ ਹੁੰਦਾ ਵੀ ਆਪਾਂ ਨੂੰ ਨੌਲੇਜ ਹੁੰਦੀ ਤਾਂ ਚਲੋ ਆਪਣਾ ਕੰਮ ਚੱਲ ਜਾਣਾ ਸੀ। ਸੋ ਇੰਨੀ ਜਾਣਕਾਰੀ ਹੈ ਨਹੀਂ ਸੀ ਉਹਨੂੰ, ਤੇ ਉਹਨੇ ਸੋਚਿਆ ਵੀ ਯਾਰ ਕਿਉਂ ਨਾ ਆਪਾਂ ਇਹਨਾਂ ਨੂੰ ਵੇਚ ਦਈਏ, ਵੀ ਵਾਧਾ ਘਾਟਾ ਚਲੋ ਜੋ ਵੀ ਆ ਹਨਾ, ਬਿਜ਼ਨਸ ਦੇ ਵਿੱਚ ਹੁੰਦਾ ਹੀ ਰਹਿੰਦਾ ਗਾ ਵਾਧਾ ਘਾਟਾ। ਤੇ ਚਲੋ ਜੀ ਉਹਨੇ ਉਹ ਮਾਲ ਸੀ ਜਿਹੜਾ ਉਹਦਾ ਹਨਾ, ਦੋਨੇ ਬੱਕਰੀਆਂ ਤੇ ਪੱਠਾਂ ਉਹਨੇ ਵਿਕਾਊ ਕਰਤੀਆਂ। ਤੇ ਕੁਛ ਪੰਜ ਸੱਤ ਬੰਦਿਆਂ ਨੂੰ ਆਪ ਕਹਿ ਤੀਆਂ, ਕੁਛ ਅੱਗੇ ਦੀ ਅੱਗੇ ਕਹਿ ਤੀਆਂ ਵੀ ਯਾਰ ਇਦਾਂ ਕਰਕੇ ਮੇਰੇ ਕੋਲੇ ਮਾਲ ਖੜਾ ਗਾ ਤੇ ਦੋ ਬੱਕਰੀਆਂ ਨੇਗੀਆਂ ਅੰਮ੍ਰਿਤਸਰੀ ਨਸਲ ਦੀਆਂ, ਇੱਕ ਸੂਈ ਹੋਈ ਹੈ ਤੇ ਇੱਕ ਗੱਭਣ ਨਹੀਂ ਹੈਗੀ। ਤੇ ਕਹਿੰਦਾ ਵੀ ਮੈਂ ਵੇਚਣੀਆਂ ਨੇ। ਤੇ ਚਲੋ ਜੀ ਉਹਨੇ ਪੰਜ ਸੱਤ ਬੰਦਿਆਂ ਨੂੰ ਕਹਿ ਤਾ ਅੱਗੇ ਦੀ ਅੱਗੇ ਲੋਕ। ਸੋ ਉਹਦੇ ਦੱਸਣ ਦੀ ਗੱਲ ਹੈ, ਜੋ ਉਹਨੇ ਮੈਨੂੰ ਦੱਸਿਆ ਮੁੰਡੇ ਨੇ, ਜੋ ਕੁਛ ਉਹਦੇ ਨਾਲ ਹੋਇਆ ਤੇ ਪਿੱਛੇ ਜਿਹੇ ਉਹਦੇ ਨਾਲ ਫੋਨ ਤੇ ਗੱਲ ਹੋਈ ਸੀ। ਸੋ ਉਹਦੇ ਦੱਸਣ ਮੁਤਾਬਕ ਕਹਿੰਦਾ ਬਾਈ ਮੈਂ ਜਿੰਨਾ ਵੀ ਮੇਰਾ ਮਾਲ ਸੀ ਮੈਂ ਵਿਕਾਊ ਕਰਤਾ। ਵਿਕਾਊ ਕਰਨ ਤੋਂ ਬਾਅਦ ਕਹਿੰਦਾ ਮੇਰੇ ਕੋਲੇ ਲੋਕ ਕਸਟਮਰ ਗਾਹਕ ਆਉਂਦੇ ਵੀ ਸੀਗੇ ਹਨਾ, ਫਾਰਮ ਵਾਲੇ ਵੀ ਆਉਂਦੇ ਸੀ ਤੇ ਹੋਰ ਲੋਕ ਵੀ ਆਉਂਦੇ ਸੀਗੇ, ਜੋ ਆਮ ਘਰਾਂ ਦੇ ਵਿੱਚ ਹਨਾ ਦੋ ਚਾਰ ਬੱਕਰੀਆਂ ਅਗਲਾ ਰੱਖ ਹੀ ਲੈਂਦਾ। ਕਹਿੰਦਾ ਵੀ ਮੇਰੇ ਕੋਲੇ ਆਉਂਦੇ ਜਾਂਦੇ ਰਹੇ ਤੇ ਮੇਰਾ ਕੋਈ ਰੇਟ ਨਹੀਂ ਬਣਿਆ। ਤੇ ਇੱਕ ਦਿਨ ਕਹਿੰਦਾ ਮੇਰੇ ਕੋਲੇ ਦੋ ਜਣੇ ਆਏ, ਸ਼ਕਲ ਤੋਂ ਦੇਖਣ ਨੂੰ ਕਹਿੰਦਾ ਮੈਨੂੰ ਉਹ ਰਾਜਸਥਾਨੀ ਜਿਹੇ ਲੱਗੇ, ਮੋਟਰਸਾਈਕਲ ਤੇ ਆਏ ਤੇ ਰਾਜਸਥਾਨੀ ਜਿਹੇ ਸੀਗੇ ਦੇਖਣ ਨੂੰ, ਕਹਿੰਦਾ ਸ਼ਕਲ ਉਹੀ ਜਿਹੀ ਲੱਗੀ। ਤੇ ਕਹਿੰਦਾ ਵੀ ਆ ਕੇ ਉਹਨਾਂ ਨੇ ਪੁੱਛਿਆ ਵੀ ਜਾਨਵਰਾਂ ਦੀ ਦੱਸ ਪਈ ਆ ਸਾਨੂੰ, ਮਤਲਬ ਮਾਲ ਦੀ ਦੱਸ ਪਈ ਆ ਤੁਹਾਡੇ ਕੋਲੇ। ਕਹਿੰਦਾ ਮੈਂ ਹਾਂ ਕਰਤੀ ਵੀ ਹਾਂ ਬਾਈ ਹੈਗੇ ਆ ਮੇਰੇ ਕੋਲੇ ਚਾਰ ਨਗ ਨੇ। ਕਹਿੰਦਾ ਉਹਨਾਂ ਨੇ ਕਿਹਾ ਵੀ ਚੱਲ ਦਿਖਾ ਦੇ ਸਾਨੂੰ। ਤੇ ਮੈਂ ਕਹਿੰਦਾ ਉਹਨੂੰ ਅੰਦਰ ਬਾਗਲ 'ਚ ਲੈ ਗਿਆ ਆਪਦੇ 'ਚ ਪਿੱਛੇ। ਮੈਂ ਜਦੋਂ ਕਹਿੰਦਾ ਮਾਲ ਦਿਖਾਇਆ ਉਹਨਾਂ ਨੂੰ, ਜਾਨਵਰ ਦਿਖਾਏ ਤੇ ਦੇਖ ਦੂਖ ਕੇ ਉਹਨਾਂ ਨੇ ਰੇਟ ਪੁੱਛਿਆ ਤੇ ਮੈਂ ਕਹਿੰਦਾ 40,000 ਰੁਪਇਆ ਮੰਗਿਆ ਚਾਰਾਂ ਦਾ, ਦੋਨੇ ਬੱਕਰੀਆਂ ਦਾ ਤੇ ਦੋਨੇ ਪੱਠਾਂ ਦਾ। ਮੈਂ 40,000 ਰੁਪਇਆ ਮੰਗਿਆ। 40,000 ਰੁਪਇਆ ਮੰਗਣ ਤੋਂ ਬਾਅਦ ਕਹਿੰਦੇ ਵੀ ਉਹਨਾਂ ਨੇ ਆਪਸ ਵਿੱਚ ਸਲਾਹ ਜਿਹੇ ਕਰਕੇ ਜਾਨਵਰ ਦੇ ਕਿਹਾ ਹੱਥ ਜਿਹਾ ਮਾਰ ਕੇ ਜਾਨਵਰਾਂ ਦੇ, ਤੇ ਕਹਿੰਦੇ ਵੀ ਉਹਨਾਂ ਨੇ ਰੇਟ ਲਾਇਆ 32,000 ਰੁਪਇਆ। ਮੈਂ 40 ਮੰਗਿਆ, ਉਹਨਾਂ ਨੇ 32 ਲਾਇਆ। ਤੇ ਕਹਿੰਦਾ ਵੀ ਮੇਰਾ ਮਨ ਨਹੀਂ ਮੰਨਿਆ, ਮੈਂ ਸੋਚਿਆ ਵੀ ਯਾਰ ਇੰਨੇ ਦੀਆਂ ਤਾਂ ਆਪਾਂ ਨੂੰ ਪੈਂਦੀਆਂ ਵੀ ਹੈ ਨਹੀਂ। ਤੇ ਕਹਿੰਦਾ ਵੀ ਮੈਂ ਉਹਨਾਂ ਨੂੰ ਨਾ ਕਰਤੀ ਵੀ ਬਾਈ ਮੈਂ ਇੰਨੇ ਦੀਆਂ ਨਹੀਂ ਵੇਚਣੀਆਂ ਹੈਗੀਆਂ। ਚਲੋ ਕਹਿੰਦਾ ਉਹ ਆਸੇ-ਪਾਸੇ ਹੋ ਕੇ ਆਪਦਾ ਕਹਿੰਦਾ ਸਲਾਹ ਸਲੂਹ ਜਿਹੀ ਕਰਕੇ ਕਹਿੰਦਾ ਫੇਰ ਆ ਗਏ ਮੇਰੇ ਕੋਲੇ। ਆ ਕੇ ਕਹਿੰਦੇ ਵੀ ਛੱਡੇਗਾ ਕਿੱਥੋਂ ਤੱਕ, ਮਤਲਬ ਲੈਣ ਦੇਣ ਵਾਲੀ ਗੱਲ। ਉਹ ਕਹਿੰਦਾ ਵੀ ਦੇਖ 1000-500 ਤਾਂ ਇੱਧਰ ਉੱਧਰ ਹੋ ਜਾਊਗਾ, ਪਰ ਜੇ ਤੁਸੀਂ ਕਹੋਗੇ 8-8, 10-10 ਹਜ਼ਾਰ ਦਾ ਹਨਾ ਵੀ ਇੱਧਰ ਉੱਧਰ ਹੋ ਜਾਊ, ਉਹ ਤਾਂ ਨਹੀਂ ਹੋ ਸਕਦਾ ਹੈਗਾ।
ਤੇ ਪਰ ਕਹਿੰਦਾ ਵੀ 1000 500 ਤਾਂ ਮੈਂ ਕਰ ਸਕਦਾ ਗਾ। ਚਲੋ ਜੀ, ਫਿਰ ਉਹਨਾਂ ਨੇ ਕਹਿੰਦੇ 1000 ਕੁ ਰੁਪਈਆ ਵਧਾਤਾ, 32 ਤੋਂ ਉਹ 33 ਤੇ ਆ ਗਏ। ਕਹਿੰਦੇ ਵੀ 33,000 ਰੁਪਈਆ ਦੇ ਦਿੰਦੇ ਹੈਗੇ, ਵੀ ਮਾਲ ਅਸੀਂ ਸਾਰਾ ਲੈ ਜਾਵਾਂਗੇ ਤੇਰਾ। ਤੇ ਉਹ ਕਹਿੰਦਾ ਵੀ ਬਾਈ ਹਨਾ ਵੀ ਜੇ ਮੇਰਾ ਮਨ ਨਹੀਂ ਮੰਨਦਾ ਹੈਗਾ ਵੀ ਯਾਰ ਇੰਨਾ ਇੰਨਾ ਘਾਟਾ ਤੇ ਹਨਾ ਮੈਂ ਕਿਹੜਾ ਇਹਨਾਂ ਚੋਂ ਕੁਛ ਕਮਾਇਆ ਗਾ। ਸੋ ਕਮਾਇਆ ਵੀ ਹੈ ਨਹੀਂ ਸੀ ਬੰਦੇ ਨੇ ਉਹਨੇ ਕੁਛ। ਉਹ ਕਹਿੰਦਾ ਵੀ ਮੈਂ ਕਿਹੜਾ ਇਹਨਾਂ ਚੋਂ ਕੁਛ ਕਮਾਇਆ ਗਾ, ਤੇ ਮੈਂ ਤਾਂ ਜਿਹੜਾ ਖਾਧਾ ਇਹਨਾਂ ਨੇ ਉਹ ਮੇਰੇ ਪੱਲੋਂ ਹੀ ਖਾਧਾ ਗਾ, ਤੇ ਮੈਨੂੰ ਨਾ ਹੀ ਮੈਨੂੰ ਸਾਜੀ ਮੈਂ ਅਣਜਾਣਪੁਣੇ ਚ ਚਲੋ ਕਰ ਬੈਠਾ ਹਨਾ। ਤੇ ਮੈਂ ਜਿਹੜੇ ਬੰਦੇ ਨੇ ਮੈਨੂੰ ਕਰਾਇਆ ਮੈਂ ਉਹਦਾ ਵੀ ਕਸੂਰ ਨਹੀਂ ਕੱਢਦਾ ਹੈਗਾ, ਕਿਉਂਕਿ ਮੈਨੂੰ ਖੁਦ ਨੂੰ ਜਾਣਕਾਰੀ ਹੈ ਨਹੀਂ ਸੀ। ਤੇ ਪਰ ਕਹਿੰਦਾ ਵੀ ਯਾਰ ਮੇਰਾ ਮਨ ਨਹੀਂ ਮੰਨਦਾ, ਇੰਨੀ ਤਾਂ ਮੈਨੂੰ ਆਈਆਂ ਵੀ ਨਹੀਂ, ਤੇ ਜਿਹੜਾ ਖਵਾਇਆ ਮੈਂ ਕਹਿੰਦਾ ਉਹ ਵੱਖਰਾ ਰਹਿ ਗਿਆ। ਚਲੋ ਜੀ, ਕਹਿੰਦਾ ਉਹ ਦੁਬਾਰੇ ਫਿਰ ਕਹਿੰਦਾ ਇੱਕ ਵਾਰੀ ਬਾਹਰ ਆ ਗਏ ਬਾਗਲ ਚੋਂ। ਬਾਗਲ ਚੋਂ ਬਾਹਰ ਆ ਕੇ ਉਹ ਕਹਿੰਦੇ ਬਾਈ ਅਸੀਂ ਸਲਾਹ ਕਰਦੇ ਆਂ, ਤੇ ਜੇ ਕਹਿੰਦਾ ਵੀ ਇੱਕ ਬੱਕਰੀ ਲਿਜਾਣੀ ਹੋਵੇ ਜਿਹੜੀ ਸੂਈ ਹੋਈ ਹੈ, ਉਹ ਕਹਿੰਦਾ ਵੀ ਇੱਕ ਤਾਂ ਨਹੀਂ ਮੈਂ ਵੇਚਦਾ, ਮੈਂ ਵੇਚੂੰਗਾ ਕਹਿੰਦਾ ਫਿਰ ਸਾਰਾ ਮਾਲ ਹੀ ਵੇਚੂੰਗਾ। ਮੈਂ ਪਿੱਛੇ ਫਿਰ ਇੱਕ ਪਿੱਛੇ ਕਹਿੰਦਾ ਕਾਹਦੇ ਵਾਸਤੇ ਕਹਿੰਦਾ ਡੰਗਰਾਂ 'ਚ ਡੰਗਰ ਹੋਊਗਾ, ਤੇ ਫਿਰ ਮੈਨੂੰ ਵੀ ਔਖਾ, ਇੱਕ ਮੈਂ ਕਿੱਥੇ ਸਾਂਭੂਗਾ। ਚਲੋ ਜੀ, ਕਹਿੰਦਾ ਉਹ ਬਈ ਸਲਾਹ ਸਲੂਹ ਜਿਹੀ ਕਰਕੇ ਕਹਿੰਦਾ 10 ਕੁ ਮਿੰਟਾਂ ਬਾਅਦ ਦੁਬਾਰੇ ਫੇਰ ਮੁੜ ਆਏ। ਫੇਰ ਮੁੜ ਆਏ ਤੇ ਕਹਿੰਦਾ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਮੈਨੂੰ 34,000 ਰੁਪਈਆ, 34,300 ਰੇਟ ਲਾਤਾ। ਕਹਿੰਦਾ ਵੀ ਅਸੀਂ ਤੈਨੂੰ ਆਖਰੀ ਲੈਣ ਦੇਣ ਵਾਲੀ ਗੱਲ ਕਰਦੇ ਆਂ, ਜੇ ਤਾਂ ਦੇਣੀਆਂ ਨੇਗੀਆਂ ਤਾਂ 34,300 ਰੁਪਏ ਦੀਆਂ ਦੇ ਦੇ, ਠੀਕ ਆ, ਅਸੀਂ ਤੇਰਾ ਸਾਰਾ ਮਾਲ ਲੈ ਜਾਂਦੇ ਆਂਗੇ, ਨਹੀਂ ਭਰਾਵਾ ਤੇਰੀ ਸਲਾਹ ਹੈ। ਕਹਿੰਦਾ ਮੇਰਾ ਫਿਰ ਵੀ ਕਹਿੰਦਾ ਮੇਰਾ ਕੋਈ ਮਨ ਜਿਹਾ ਨਹੀਂ ਮੰਨਿਆ ਹੈਗਾ। ਤੇ ਕਹਿੰਦਾ ਚੱਲ ਮੈਂ ਉਹਨਾਂ ਨੂੰ 39,000 ਰੁਪਈਆ ਕਹਿਤਾ ਵੀ 39,000। ਕਹਿੰਦਾ ਕੁਛ ਕੁ ਉਹ ਵੱਧ ਗਏ, ਕੁਛ ਕੁ ਮੈਂ ਘਟ ਗਿਆ। ਕਹਿੰਦਾ ਚਲੋ ਜੀ, ਕਰਦੇ ਕਰਾਉਂਦੇ ਗੱਲਬਾਤ ਹੋਈ ਗਈ ਤੇ ਜ਼ੋਰ ਉਹਨਾਂ ਨੇ ਵੀ ਬਹੁਤ ਪਾਇਆ ਕਹਿੰਦਾ ਰੇਟ ਘਟਾਉਣ ਵਧਾਉਣ ਪਿੱਛੇ, ਤੇ ਪਰ ਕਹਿੰਦਾ ਉਹ 34,300 ਤੋਂ ਵਧੇ ਨਹੀਂ ਹੈਗੇ। ਤੇ ਮੈਂ ਕਹਿੰਦਾ ਫਿਰ ਜਵਾਬ ਦੇਤਾ ਵੀ ਮੈਂ ਕਹਤਾ ਵੀ ਬਾਈ ਯਾਰ ਮੇਰਾ ਮਨ ਨਹੀਂ ਮੰਨਦਾ ਹੈਗਾ, ਤੁਸੀਂ ਚਾਹ ਪਾਣੀ ਪੀਓ, ਜੇ ਚਾਹ ਪਾਣੀ ਪੀਣਾ ਤਾਂ ਠੀਕ ਹੈ, ਮੈਂ ਚਾਹ ਪਾਣੀ ਮੰਗਾ ਦਿੰਦਾ, ਕੋਈ ਠੰਡਾ ਠੁੰਡਾ ਪੀਣਾ, ਪਰ ਕਹਿੰਦਾ ਮੇਰਾ ਰੇਟ ਨਹੀਂ ਮੰਨਦਾ ਯਾਰ ਵੀ ਮੈਂ ਇੰਨਾ ਘੱਟ ਕੇ ਨਹੀਂ, ਮੈਂ 39,000 ਕਹਿੰਦਾ ਜੇ ਮੈਨੂੰ 38.5 ਵੀ ਕਹਿ ਦਿੰਦੇ ਮੈਂ 38.5 ਤੱਕ ਵੀ ਦੇ ਦਿੰਦਾ। ਚਲੋ ਕਹਿੰਦਾ ਮੇਰੇ ਲਈ ਤਾਂ ਕਹਿੰਦਾ ਹਨਾ ਵੀ ਆਮ ਕਸਟਮਰ ਸੀਗੇ, ਮੈਨੂੰ ਆਪਾਂ ਨੂੰ ਜੋ ਅੱਗੇ ਹੋਣਾ ਸੀ, ਜੋ ਘਟਨਾ ਵਾਪਰਨੀ ਸੀ ਕਹਿੰਦਾ ਮੇਰੇ ਨਾਲ, ਮੈਨੂੰ ਤਾਂ ਕੀ ਪਤਾ ਸੀਗਾ ਵੀ ਇਹਨਾਂ ਦੇ ਮਨ 'ਚ ਕੀ ਹੈ, ਕੀ ਮੇਰੇ ਨਾਲ ਹੋਣ ਵਾਲਾ ਗਾ। ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਉਹ ਆਪਸ ਵਿੱਚ ਕੋਈ ਗੱਲਬਾਤ ਜਿਹੀ ਕਰੀ ਗਏ ਤੇ ਜਾਨਵਰਾਂ ਦੇ ਨੇੜੇ ਹੋ ਗਏ। ਕਹਿੰਦਾ ਇਹ ਨਾ ਮਤਲਬ ਹੱਥ ਜਿਹਾ ਮਾਰਨ ਲੱਗ ਗਏ ਜਾਨਵਰਾਂ ਤੇ, ਮੂੰਹ ਮਾਂ ਤੇ ਸਿਰ ਸੁਰ ਜੇ ਤੇ। ਕਹਿੰਦਾ ਜਿਵੇਂ ਆਪਾਂ ਜਾਨਵਰਾਂ ਤੇ ਹੱਥ ਮਾਰਨ ਲੱਗ ਜਾਂਦੇ ਆ ਹਨਾ, ਮਤਲਬ ਗਾਈਆਂ ਤੇ ਮੱਝਾਂ ਤੇ ਹੱਥ ਜਿਹਾ ਫੇਰਨ ਲੱਗ ਜਾਂਦੇ ਆ, ਪਲੋਸੀ ਜੇ ਗਏ ਕਹਿੰਦਾ ਐ ਪਲੋਸ ਪਲੋਸ ਕੇ ਜੇ। ਤੇ ਉਸ ਤੋਂ ਬਾਅਦ ਕਹਿੰਦਾ ਪਤਾ ਨਹੀਂ ਉਹਨਾਂ ਨੇ ਕੀ ਆਪਸ ਵਿੱਚ ਸਲਾਹ ਜਿਹੀ ਕੀਤੀ, ਮਤਲਬ ਹੱਥ ਹੁੱਥ ਜਿਹਾ ਮਾਰ ਕੇ ਕੋਲੇ ਖੜੇ ਰਹੇ ਜਾਨਵਰਾਂ ਦੇ। ਕਹਿੰਦਾ ਹੁਣ ਆਪਾਂ ਨੂੰ ਕੀ ਪਤਾ ਸੀਗਾ ਵੀ ਕਿਉਂ ਖੜੇ ਨੇ ਹਨਾ। ਮੈਂ ਕਹਿੰਦਾ ਮੈਂ ਸੋਚਿਆ ਵੀ ਚੱਲ ਜਾਨਵਰ ਦੇਖਦੇ ਹੋਣਗੇ ਹਨਾ, ਪਰਖ ਕਰਦੇ ਹੋਣਗੇ ਕੋਈ, ਆਪਾਂ ਪਰਖ ਕਰ ਹੀ ਲੈਂਦੇ ਆ ਜਾਨਵਰ ਦੀ ਵੀ ਨੇੜੇ ਤੇੜੇ ਹੋ ਕੇ ਜਾਨਵਰ ਦੇ ਹਨਾ, ਹੱਥ ਹੁੱਥ ਮਾਰ ਕੇ, ਥਾਪੀ ਥੂਪੀ ਮਾਰ ਕੇ। ਤੇ ਕਹਿੰਦਾ ਵੀ ਜਦੋਂ ਰੇਟ ਨਾ ਬਣਿਆ ਤੇ ਕਹਿੰਦਾ ਵੀ ਫਿਰ ਉਹ ਮਤਲਬ ਚੱਲ ਗਏ, ਉਹ ਬਾਗਲ ਚੋਂ ਬਾਹਰ ਆ ਗਏ। ਜਦੋਂ ਰੇਟ ਨਾ ਬਣਿਆ ਕੋਈ, ਕਹਿੰਦਾ ਵੀ ਚਲੋ ਉਹ ਵੀ ਆਪਦਾ ਚੱਲ ਗਏ ਬਾਗਲ ਚੋਂ ਬਾਹਰ ਆ ਕੇ, ਤੇ ਮੈਂ ਵੀ ਨਾਲ ਹੀ ਮੇਰੀ ਦੁਕਾਨ ਹੈ, ਨਾਲ ਹੀ ਉਹਦੀ ਦੁਕਾਨ ਹੈ। ਸੋ ਕਹਿੰਦਾ ਨਾਲ ਹੀ ਮੈਂ ਦੁਕਾਨ ਤੇ ਆ ਗਿਆ। ਤੇ ਜਦੋਂ ਕਹਿੰਦਾ ਮੈਂ ਦੁਕਾਨ ਤੇ ਆਇਆ ਤਾਂ 5 ਕੁ ਮਿੰਟਾਂ ਬਾਅਦ ਨਾ ਬਾਗਲ 'ਚ ਕਹਿੰਦਾ ਛੋਟੇ ਬੱਚੇ ਸੀ ਜਿਹੜੇ ਉਹ ਬੱਚੇ ਹਨਾ, ਪੱਠਾਂ ਸੀਗੀਆਂ, ਕਹਿੰਦਾ ਉਹ ਮੈਂ ਮੈਂ ਕਰੀ ਜਾਣ, ਜ਼ਿਆਦੇ ਮਤਲਬ ਰੌਲਾ ਪਾਈ ਜਾਣ। ਜਦੋਂ ਕਹਿੰਦਾ ਮੈਂ ਕੁੰਡਾ ਖੋਲ੍ਹ ਕੇ ਅੰਦਰ ਗਿਆ, ਮੈਂ ਸੋਚਿਆ ਵੀ ਚੱਲ ਕਿਤੇ ਭੁੱਖੇ ਭਾਖੇ ਹੋਣਗੇ, ਕਿਉਂਕਿ ਹਰੇ ਚਾਰੇ ਦਾ ਟਾਈਮ ਵੀ ਹੋਇਆ ਪਿਆ ਸੀਗਾ। ਤੇ ਕਹਿੰਦਾ ਵੀ ਮੈਂ ਸੋਚਿਆ ਵੀ ਕਿਤੇ ਜਾਨਵਰ ਭੁੱਖੇ ਹੋਣਗੇ। ਤੇ ਮੈਂ ਜਦੋਂ ਕਹਿੰਦਾ ਅੰਦਰ ਗਿਆ ਨਾ ਬਾਈ ਕੁੰਡਾ ਖੋਲ੍ਹ ਕੇ, ਤਾਂ ਮੇਰੀਆਂ ਕਹਿੰਦਾ ਦੋਨੇ ਬੱਕਰੀਆਂ ਡਿੱਗੀਆਂ ਪਈਆਂ, ਡਿੱਗੀਆਂ ਪਈਆਂ। ਤੇ ਕਹਿੰਦਾ ਮੈਂ ਜਦੋਂ ਭੱਜ ਕੇ ਗਿਆ ਤੇ ਮੂੰਹ ਚੋਂ ਕਹਿੰਦਾ ਝੱਗ ਨਿਕਲੀ ਜਾਵੇ। ਜਦੋਂ ਕਹਿੰਦਾ ਮੈਂ ਹਿਲਿਆ ਹਲੂ ਕੇ ਜੇ ਦੇਖਿਆ ਮਾੜਾ ਜਿਹਾ, ਕਹਿੰਦਾ ਸਿਰ ਸੁਰ ਜਿਹਾ ਚੱਕਿਆ, ਲੱਤਾਂ ਬਾਹਾਂ ਜਿਹੀਆਂ ਮਾਰੀਆਂ, ਤੇ ਮੈਂ ਕਹਿੰਦਾ ਭੱਜ ਕੇ ਫੇਰ ਬਾਹਰ ਆਇਆ। ਬਾਹਰ ਆਇਆ ਮੈਂ ਜਦੋਂ ਰੌਲਾ ਪਾਇਆ ਤੇ ਰੌਲਾ ਪਾਇਆ, ਕਹਿੰਦਾ ਆਂਢ ਗੁਆਂਢ ਸੀਗਾ, ਦੋ ਚਾਰ ਜਣੇ ਆ ਗਏ ਰੌਲਾ ਸੁਣ ਕੇ। ਕਹਿੰਦਾ ਆਸੇ ਪਾਸੇ ਦੇਖਿਆ, ਕਹਿੰਦਾ ਉਹ ਬੰਦੇ ਜਿਹੜੇ ਹੁਣ ਆ ਕੇ ਗਏ ਸੀ ਉਹ ਤਾਂ ਹੁਣ ਕਿੱਥੇ ਮਿਲਣੇ ਸੀਗੇ ਨਾ, ਕਿੱਥੇ ਲੱਭਣੇ ਸੀ। ਕਹਿੰਦਾ ਉਹ ਮੋਟਰਸਾਈਕਲ ਤੇ ਆਏ ਸੀ, ਆਪਾਂ ਨੂੰ ਪਤਾ ਹੀ ਨਹੀਂ ਸੀ। ਕਹਿੰਦਾ ਜੇ ਪਤਾ ਹੁੰਦਾ ਹਨਾ ਵੀ ਇਹ ਬੰਦੇ ਇਹੋ ਜਿਹੇ, ਉਹਨਾਂ ਦੇ ਕਿਹੜਾ ਕਹਿੰਦਾ ਵੀ ਮੱਥੇ ਤੇ ਲਿਖਿਆ ਹੋਇਆ ਸੀਗਾ। ਤੇ ਕਹਿੰਦਾ ਪਰ ਆਪਾਂ ਕੋਈ ਮੋਟਰਸਾਈਕਲ ਨੰਬਰ ਵਗੈਰਾ ਵੀ ਨੋਟ ਕਰਦੇ ਉਹਨਾਂ ਦਾ। ਤੇ ਕਹਿੰਦਾ ਮੈਂ ਭੱਜ ਕੇ ਜਦੋਂ ਕਹਿੰਦਾ ਜਾਨਵਰਾਂ ਕੋਲੇ ਗਿਆ, ਕਹਿੰਦਾ ਮੈਂ ਖੁਦ ਵੀ ਘਬਰਾ ਗਿਆ, ਮੈਂ ਆਪ ਵੀ ਘਬਰਾ ਗਿਆ ਵੀ ਇਹ ਮਤਲਬ ਕੀ ਹੋ ਗਿਆ। ਕਹਿੰਦਾ ਮੈਂ ਕੋਈ ਉਹਨੂੰ ਦਵਾਈ ਬੂਟੀ ਦਿੰਦਾ, ਮੈਨੂੰ ਕੋਈ ਇੰਨੀ ਨੌਲੇਜ ਨਹੀਂ, ਕਿਹੜੇ ਵੇਲੇ ਕਹਿੰਦਾ ਮੈਂ ਡਾਕਟਰ ਨੂੰ ਫੋਨ ਕਰਦਾ, ਮੈਨੂੰ ਕਹਿੰਦਾ ਮੌਕਾ ਹੀ ਨਹੀਂ ਮਿਲਿਆ ਬਾਈ। ਮੇਰੀਆਂ ਜਿਹੜੀਆਂ ਦੋਨੇ ਬੱਕਰੀਆਂ ਸੀਗੀਆਂ 10-15 ਮਿੰਟਾਂ ਦੇ ਅੰਦਰ ਅੰਦਰ ਕਹਿੰਦਾ ਜਮਾਂ ਠੰਡੀਆਂ ਹੋ ਗਈਆਂ, ਸਰੀਰ ਛੱਡ ਗਈਆਂ, ਰੱਬ ਨੂੰ ਪਿਆਰੀਆਂ ਹੋ ਗਈਆਂ ਦੋਨੇ ਬੱਕਰੀਆਂ। ਕਹਿੰਦਾ ਮੇਰਾ ਕਹਿੰਦਾ ਮੈਂ ਧਾਹਾਂ ਮਾਰ ਮਾਰ ਕੇ ਰੋਇਆ, ਪਤਾ ਨਹੀਂ ਉਹ ਬੰਦਿਆਂ ਨੇ ਕਿੱਡੇ ਪਾਪੀ ਬੰਦੇ ਸੀ। ਕਹਿੰਦਾ ਉਹਨਾਂ ਬੰਦੇ ਨੇ ਪਤਾ ਨਹੀਂ ਬਾਈ ਉਹਨਾਂ ਦੀ ਕੋਈ ਜਦੋਂ ਨੇੜੇ ਪਲੋਸਦੇ ਰਹੇ ਅਖੀਰ ਤੇ ਲਾਸਟ ਟਾਈਮ ਤੇ ਹਨਾ, ਜਦੋਂ ਉਹਨਾਂ ਨੇ ਪਲੋਸਿਆ, ਕਹਿੰਦਾ ਪਤਾ ਨਹੀਂ ਤਾਂ ਉਹਨਾਂ ਨੇ ਕੋਈ ਉਹਦੀ ਨਾੜ ਨੂੜ ਦੱਬੀ ਬੱਕਰੀਆਂ ਦੀ, ਜਾਨਵਰਾਂ ਦੀ, ਜਾਂ ਉਹਨਾਂ ਨੂੰ ਕੋਈ ਹੱਥ ਤੇ ਲਾ ਕੇ ਕੋਈ ਚੀਜ਼ ਸੰਘਾਈ ਹੈ ਜਾਂ ਚਟਾਈ ਹੈ। ਕਹਿੰਦਾ ਬਈ 15 ਮਿੰਟਾਂ ਦੇ ਅੰਦਰ ਅੰਦਰ ਮੇਰੀਆਂ ਦੋਨੇ ਬੱਕਰੀਆਂ ਮਰ ਗਈਆਂ। ਸੋ ਬੜਾ ਦੁੱਖ ਹੋਇਆ ਉਹਦੀ ਗੱਲ ਸੁਣ ਕੇ। ਮੈਨੂੰ ਲੱਗਿਆ ਕਿ ਯਾਰ ਇਹ ਜਾਣਕਾਰੀ ਆ ਨਾ ਵੀ ਸਾਂਝੀ ਕਰਨੀ ਚਾਹੀਦੀ ਹੈਗੀ ਹੈ ਵੀ ਜਿਹੜੇ ਹਨਾ ਹੋਰ ਕਿਸੇ ਨਾਲ ਧੋਖਾ ਨਾ ਹੋਵੇ। ਤੇ ਉਹ ਵਿਚਾਰਾ ਗਰੀਬ ਮਾਰਿਆ ਗਿਆ, ਉਹਨੇ ਪਤਾ ਨਹੀਂ ਕਿਵੇਂ ਇਧਰੋਂ ਉਧਰੋਂ ਪੈਸੇ ਇਕੱਠੇ ਕਰਕੇ ਤੇ ਆਪਦਾ ਕੋਈ ਮਾਲ ਪਸ਼ੂ ਲਿਆਂਦਾ ਸੀਗਾ, ਤੇ ਕਿਵੇਂ ਉਹਨੇ ਕਿੰਨਾ ਚਿਰ 2, 2.5, 3 ਮਹੀਨੇ ਉਹਨਾਂ ਦੀ ਸੇਵਾ ਕੀਤੀ। ਤੇ ਯਾਰ ਜਿਹੜੇ ਬੰਦੇ ਨੇ, ਜਿਨ੍ਹਾਂ ਬੰਦਿਆਂ ਨੇ ਇਹ ਘਟੀਆ ਹਰਕਤ ਕੀਤੀ ਆ ਹਨਾ, ਉਹਨਾਂ ਨੇ ਕੀ ਸੋਚ ਕੇ ਕੀਤੀ, ਇਹ ਵੀ ਨਹੀਂ ਸੋਚਿਆ ਵੀ ਚੱਲ ਯਾਰ ਗਰੀਬ, ਚੱਲ ਯਾਰ ਨਹੀਂ ਲੈ ਕੇ ਜਾਣਾ ਸੀ ਮਾਲ, ਨਹੀਂ ਪਸੰਦ ਸੀ, ਰੇਟ ਨਹੀਂ ਬਣਦਾ, ਜ਼ਰੂਰੀ ਨਹੀਂ ਵੀ ਰੇਟ ਬਣੂਗਾ। ਤੇ ਰੇਟ ਨਹੀਂ ਬਣਿਆ, ਰੇਟ ਨਹੀਂ ਬਣਿਆ ਤਾਂ ਚਲੋ ਚੱਲ ਜਾਂਦੇ, ਪਰ ਨੁਕਸਾਨ ਕਰਕੇ ਜਾਣਾ ਕਿਸੇ ਦਾ ਕਿੱਡਾ ਮਾੜਾ ਕੰਮ ਹੈ, ਕਿਸੇ ਦੀ ਜਾਨ ਲੈਣੀ ਹੈ ਨਾ। ਕਹਿੰਦਾ ਬਈ 15 ਮਿੰਟਾਂ 'ਚ ਬੱਕਰੀਆਂ ਕਹਿੰਦਾ ਦੋਨੇ ਦੀਆਂ ਦੋਨੇ ਹੀ ਖਤਮ ਹੋ ਗਈਆਂ। ਮੇਰਾ ਕਹਿੰਦਾ ਐਡਾ ਮਨ ਖਰਾਬ ਹੋਇਆ, ਐਡਾ ਮਨ ਖਰਾਬ ਹੋਇਆ। ਜਿਹੜੀਆਂ ਛੋਟੀਆਂ ਦੋ ਪੱਠਾਂ ਸੀਗੀਆਂ, ਕਹਿੰਦਾ ਮੈਂ ਉਹ ਕਿਸੇ ਨੂੰ ਉਹੀ ਸੰਭਾਤੀਆਂ, ਦੇ ਹੀ ਦਿੱਤੀਆਂ ਕਿਸੇ ਫਾਰਮ ਵਾਲੇ ਨੂੰ ਵੀ ਬਾਈ ਤੂੰ ਰੱਖ ਲੈ। ਸੋ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਹੈ ਮੈਸੇਜ ਇਹੀ ਹੈ, ਸੁਨੇਹਾ ਇਹੀ ਹੈ ਕਿ ਬਾਈ ਸਾਰੇ ਫਾਰਮ ਵਾਲੇ ਵੀਰਾਂ ਨੂੰ, ਚਾਹੇ ਉਹ ਕੋਈ ਗਾਈਆਂ ਦਾ ਫਾਰਮ ਕਰਦਾ, ਚਾਹੇ ਉਹ ਕੋਈ ਮੱਝਾਂ ਦਾ ਕਰਦਾ ਗਾ ਹਨਾ, ਮੱਝਾਂ ਦਾ ਨੌਰਾ ਗਾ ਕਿਸੇ ਦਾ, ਚਾਹੇ ਉਹ ਕੋਈ ਸੂਰ ਫਾਰਮ ਕਰਦਾ, ਕਿਉਂਕਿ ਮੈਂ ਵੀ ਖੁਦ ਵੀ ਸੂਰ ਫਾਰਮ ਕਰਦਾ ਰਿਹਾ, ਮੇਰਾ ਸੂਰ ਫਾਰਮ ਸੀਗਾ। ਸੋ ਲੋਕਡਾਊਨ ਦੇ ਵਿੱਚ ਮਾਰ ਪਈ ਤੇ ਚਲੋ ਆਪਾਂ ਨੇ ਛੱਡਤਾ ਸੀਗਾ। ਸੋ ਮੁੱਦੇ ਦੀ ਗੱਲ ਇਹ ਹੈ ਵੀ ਅਗਰ ਤੁਸੀਂ ਕੋਈ ਆਪਦਾ ਮਾਲ ਪਸ਼ੂ ਵੇਚਣਾ ਨਾ, ਜੇ ਤਾਂ ਤੁਹਾਡੇ ਕੋਈ ਨੇੜੇ ਦਾ ਕੋਈ ਲੋਕਲ ਬੰਦਾ ਹੈਗਾ ਜਿਹਦੀ ਤੁਹਾਨੂੰ ਪਰਖ ਹੈ, ਕੋਈ ਜਾਣ ਪਹਿਚਾਣ ਦਾ ਹੈਗਾ, ਜਾਂ ਫਿਰ ਫਾਰਮ ਵਾਲੇ ਵੀਰਾਂ ਨੂੰ, ਖਾਸ ਕਰਕੇ ਮੈਂ ਫਾਰਮ ਵਾਲੇ ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਿ ਇਸ ਧੰਦੇ ਦੇ ਵਿੱਚ ਨੇ, ਕਿ ਜੇ ਤਾਂ ਥੋੜਾ ਰੋਜ਼ ਦੀ ਆਉਣੀ ਜਾਣੀ ਹੈਗੀ ਹੈ ਜਿਹੜੇ ਵਪਾਰੀਆਂ ਦੇ ਨਾਲ ਹਨਾ, ਉਹਨਾਂ ਦੇ ਨਾਲ ਆਪਦਾ ਕੋਈ ਰਾਬਤਾ ਰੱਖੋ, ਕੰਟੈਕਟ ਰੱਖੋ। ਅਗਰ ਕੋਈ ਅਨਨੋਨ ਪਰਸਨ ਕੋਈ ਬਾਹਰੋਂ ਆਉਂਦਾ, ਕੋਈ ਬਾਹਰਲੀ ਸਟੇਟ ਤੋਂ ਆਉਂਦਾ, ਜਿਹਨੂੰ ਤੁਸੀਂ ਜਾਣਦੇ ਨਹੀਂ ਹੈਗੇ, ਜਾਂ ਫਿਰ ਤੁਸੀਂ ਆਪਦਾ ਜਾਨਵਰ ਆ ਕੋਈ ਮੇਲਿਆਂ ਤੇ, ਜਿਵੇਂ ਤੁੰਗ ਵਾਲੀ ਮੰਡੀ ਆ ਮਾਨਸਾ ਬਰਨਾਲੇ ਜ਼ਿਲ੍ਹੇ 'ਚ, ਸੋ ਤੁੰਗ ਵਾਲੀ ਮੰਡੀ ਹੈਗੀ, ਤੇ ਉੱਥੇ ਵੀ ਜਾਂ ਸੰਗਰੂਰ ਮੰਡੀ ਲੱਗਦੀ ਆ ਨਾ, ਤੇ ਉੱਥੇ ਲੋਕ ਲੈ ਕੇ ਜਾਂਦੇ ਨੇ ਆਪਦਾ ਮਾਲ ਪਸ਼ੂ। ਤੇ ਬਾਈ ਆਪਦੇ ਮਾਲ ਪਸ਼ੂ ਦਾ ਧਿਆਨ ਰੱਖਿਆ ਕਰੋ, ਕੋਲੇ ਰਿਹਾ ਕਰੋ, ਛੱਡ ਕੇ ਨਾ ਜਾਇਆ ਕਰੋ, ਕਿਸੇ ਤੇ ਯਕੀਨ ਨਾ ਕਰਿਆ ਕਰੋ ਹਨਾ। ਜੇ ਤੁਸੀਂ ਕੋਈ ਆਪਦਾ ਮਾਲ ਪਸ਼ੂ ਵੇਚਣਾ ਵੀ ਹੈ ਤਾਂ ਤੁਸੀਂ ਜਿਹਦੇ ਨਾਲ ਤੁਹਾਡਾ ਰੋਜ਼ ਦਾ ਕੋਈ ਵਾਹ ਵਾਸਤਾ ਹੈਗਾ ਗਾ, ਰੋਜ਼ ਦਾ ਕੋਈ ਜਾਣ ਪਹਿਚਾਣ ਆਉਣੀ ਜਾਣੀ ਹੈਗੀ ਹੈ, ਸੋ ਉਹਦੇ ਥਰੂ ਕੋਈ ਮਾਲ ਆਪਦਾ ਡੰਗਰ ਪਸ਼ੂ ਵੇਚੋ। ਵਰਨਾ ਅਗਰ ਕੋਈ ਅਨਨੋਨ ਪਰਸਨ ਆਉਂਦਾ, ਕੋਈ ਬਾਹਰਲੀ ਸਟੇਟ ਤੋਂ ਆਉਂਦਾ ਜਿਹਨੂੰ ਤੁਸੀਂ ਨਹੀਂ ਜਾਣਦੇ, ਤਾਂ ਆਪਦੇ ਜਾਨਵਰ ਦੇ ਨੇੜੇ ਵੀ ਨਾ ਲੱਗਣ ਦਿਓ, ਉਹਨੂੰ ਨੇੜੇ ਵੀ ਨਾ ਖੜਨ ਦਿਓ। ਉਹਨੂੰ ਕਹਦੇ ਬਾਈ 5 ਫੁੱਟ ਦੂਰ ਹੋ ਕੇ ਜਾਨਵਰ ਦੇਖਣਾ ਤਾਂ 5 ਫੁੱਟ ਦੂਰ ਹੋ ਕੇ ਦੇਖ ਲਾ, ਪਰ ਮੇਰੇ ਜਾਨਵਰ ਦੇ ਹੱਥ ਨਾ ਲਾਈਂ, ਨੇੜੇ ਨਾ ਲੱਗੀਂ, ਠੀਕ ਹੈ। ਰੇਟ ਬਣ ਜਾਊਗਾ, ਦੇਖ ਲਾ, ਰੇਟ ਬਣ ਜਾਊਗਾ ਤਾਂ ਆਪਾਂ ਜਾਨਵਰ ਲੈ ਜੀਂ, ਤੂੰ ਮਾਲ ਪੱਤਾ ਲੈ ਜਾ, ਜੋ ਵੀ ਮਾਲ ਹੈ ਨਾ, ਜੋ ਮੈਂ ਵੇਚਣਾ ਚਾਹੁੰਦਾ, ਜੋ ਤੂੰ ਖਰੀਦਣਾ ਚਾਹੁੰਦਾ ਤੂੰ ਲੈ ਜੀਂ, ਪਰ ਵਰਨਾ ਮੇਰੇ ਜਾਨਵਰ ਤੋਂ 2-3 ਫੁੱਟ ਪਿੱਛੇ ਹੋ ਕੇ ਰਹੀਂ, ਹੱਥ ਨਾ ਲਾਈਂ। ਸੋ ਇਹ ਬਾਈ ਸੁਚੇਤ ਰਹਿਣ ਵਾਲੀ ਗੱਲ ਹੈਗੀ, ਅਲਰਟ ਰਿਹਾ ਕਰੋ। ਨੁਕਸਾਨ ਉਹਦਾ, ਮੇਰੇ ਭਰਾ ਦਾ ਨੁਕਸਾਨ, ਬਹੁਤ ਵੱਡਾ ਨੁਕਸਾਨ ਹੋਇਆ ਵਿਚਾਰੇ ਦਾ। ਸੋ ਝੱਲਿਆ ਨਹੀਂ ਜਾਂਦਾ, ਫੋਨ ਤੇ ਵੀ ਰੋ ਪਿਆ ਸੀ ਮੇਰੇ ਕੋਲੇ ਉਹ, ਕਹਿੰਦਾ ਬਾਈ ਬਹੁਤ ਮਾੜਾ ਹੋਇਆ ਮੇਰੇ ਨਾਲ, ਕਹਿੰਦਾ ਪਤਾ ਨਹੀਂ ਕੀ ਤਾਂ ਸੰਘਾਇਆ ਕੀ ਨਹੀਂ, ਕਹਿੰਦਾ ਯਾਰ ਬਸ ਜਮਾਂ, ਕਹਿੰਦਾ ਸਭ ਕੁਛ ਐਡਾ ਵੱਡਾ ਨੁਕਸਾਨ ਹੋ ਗਿਆ। ਸੋ ਬਾਈ ਸੁਚੇਤ ਰਿਹਾ ਕਰੋ, ਧਿਆਨ ਰੱਖਿਆ ਕਰੋ ਆਪਦੇ ਮਾਲ ਪਸ਼ੂ ਦਾ, ਤੇ ਮੇਲਿਆਂ 'ਚ ਲੈ ਕੇ ਜਾਂਦੇ ਹੋ ਉੱਥੇ ਵੀ ਕੋਲੇ ਰਿਹਾ ਕਰੋ, ਛੱਡ ਕੇ ਨਾ ਜਾਇਆ ਕਰੋ, ਨਿਗਰਾਨੀ ਰੱਖਿਆ ਕਰੋ, ਕਿਉਂਕਿ ਲੋਕ ਬਹੁਤ ਹਰਾਮੀ ਨੇ ਬਾਈ, ਬੜੇ ਕੰਜਰ ਲੋਕ ਨੇ, ਕਿਸੇ ਤੇ ਤਰਸ ਨਹੀਂ ਕਰਦੇ ਗੇ, ਇਹ ਨਹੀਂ ਸੋਚਦੇ ਵੀ ਕਿਸੇ ਦਾ ਨੁਕਸਾਨ ਹੋ ਜੂ, ਕਿਸੇ ਨੇ ਕਿਵੇਂ ਜਾਨਵਰ ਪਾਲਿਆ। ਜਾਨਵਰ ਪਾਲਣਾ ਕਿਹੜਾ ਸੌਖਾ ਬਾਈ, ਜਾਨਵਰ ਪਾਲਣਾ ਬਹੁਤ ਔਖਾ ਗਾ ਹਨਾ, ਤੇ ਸੇਵਾ ਕਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਫਲ ਮਿਲਦਾ ਗਾ। ਸੋ ਬਾਈ ਸੁਚੇਤ ਰਿਹਾ ਕਰੋ। ਸੋ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਵੀਡੀਓ ਤੁਹਾਨੂੰ ਲੱਗਦਾ ਹੋਇਆ ਨਾ ਵੀ ਵੀਡੀਓ ਦੇ ਵਿੱਚ ਜਾਣਕਾਰੀ ਮਿਲੀ ਹੈ ਕੁਛ ਹਨਾ, ਤਾਂ ਵੀਡੀਓ ਨੂੰ ਅੱਗੇ ਪਹੁੰਚਾ ਦਿਓ ਦੋਸਤਾਂ ਮਿੱਤਰਾਂ 'ਚ ਜਾਂ ਗਰੁੱਪਾਂ 'ਚ। ਅਗਰ ਤੁਹਾਨੂੰ ਲੱਗਦਾ ਹੋਇਆ ਕਿ ਯਾਰ ਨਹੀਂ, ਸੁਣ ਕੇ ਬੰਦ ਵੀ ਕਰ ਸਕਦੇ ਹੋ ਬਾਈ। ਸੋ ਮੈਂ ਨਹੀਂ ਕਹਿੰਦਾ ਕਿ ਤੁਸੀਂ ਸ਼ੇਅਰ ਕਰੋ ਜਾਂ ਲਾਈਕ ਕਰੋ। ਤੁਹਾਨੂੰ ਲੱਗਦਾ ਹੋਇਆ ਹਨਾ ਵੀ ਯਾਰ ਵਧੀਆ ਮਤਲਬ ਗੱਲ ਦੱਸੀ ਹੈ ਭਰਾ ਨੇ, ਜਾਣਕਾਰੀ ਮਿਲੀ ਹੈ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਮੇਰੇ ਵੱਲੋਂ ਇੱਕ ਵਾਰ ਫੇਰ ਤੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।